ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਤੁਹਾਡੇ ਇੱਕ ਸ਼ੇਅਰ ਦੇ ਨਾਲ ਇਹਨਾਂ ਗਰੀਬ ਪਰਿਵਾਰਾਂ ਦੇ ਘਰ, ਫਸਲਾਂ ਬਚਾਈਆਂ ਜਾ ਸਕਦੀਆਂ। ਅਸੀਂ ਇਸ ਵਕਤ ਜੀਰੇ ਹਲਕੇ ਦੇ ਨਗਰ ਮਖੂ ਕਸਬੇ ਦੇ ਇੱਕ ਪਿੰਡ ਰੁਕਣੇ ਵਾਲੇ ਖੜੇ ਆਂ ਜੀ। ਔਰ ਆਹ ਤੁਸੀਂ ਪਾਣੀ ਦੇਖ ਲਓ ਵੀ ਲਗਭਗ ਘਰ ਦੇ ਵਿੱਚ ਪਾਣੀ ਜਿਹੜਾ ਉਹ ਵੜਨ ਹੀ ਵਾਲਾ ਹੈ ਔਰ ਪਿੰਡ ਵਾਲੇ ਨੌਜਵਾਨਾਂ ਵੱਲੋਂ ਪੂਰਾ ਜ਼ੋਰ ਦੇ ਨਾਲ ਹੰਬਲਾ ਮਾਰਿਆ ਜਾ ਰਿਹਾ ਹੈ। ਪੂਰਾ ਜਿਹੜਾ ਰਾਤ ਦਿਨ ਇੱਕ ਕਰਕੇ ਆਪਦੇ ਬੋਰੇ ਭਰ ਕੇ, ਮਿੱਟੀ ਲਾ ਕੇ ਕਿਵੇਂ ਨਾ ਕਿਵੇਂ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਆਹ ਤਾਂ ਤੁਸੀਂ ਖੁਦ ਦੇਖ ਸਕਦੇ ਹੋ ਵੀ ਫਰਾਰੀ ਗੱਡੀ ਦੀ ਸਪੀਡ ਦੇ ਨਾਲੋਂ ਵੀ ਤੇਜ਼ ਪਾਣੀ ਆ ਰਿਹਾ ਹੈ ਜੀ। ਇੰਨਾ ਤੇਜ਼ ਪਾਣੀ ਆ ਰਿਹਾ, ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਹੈ ਔਰ ਘਰ ਦੇ ਵਿੱਚ ਪਾਣੀ ਆ ਜਿਹੜਾ ਉਹ ਇਹੋ ਜਿਹੀ ਸਥਿਤੀ ਆ ਗਈ ਵੀ ਘਰ ਦੇ ਵਿੱਚ ਪਾਣੀ ਕੋਈ ਪਤਾ ਨਹੀਂ 1 ਮਿੰਟ ਬਾਅਦ ਜਾਂ 2 ਮਿੰਟ ਬਾਅਦ ਘਰ ਦੇ ਵਿੱਚ ਪਾਣੀ ਵੜ ਜਾਵੇ। ਔਰ ਇੱਥੋਂ ਦਾ ਜਿਹੜਾ ਘਰ ਵਾਲੇ ਆ ਉਹ ਵਿਚਾਰੇ ਪਸ਼ੂਆਂ ਨੂੰ ਸੇਫ ਰੱਖਣ ਦੇ ਲਈ ਜਿਹੜਾ ਔਰ ਘਰ ਦੇ ਸਮਾਨ ਨੂੰ ਸੇਫ ਰੱਖਣ ਦੇ ਲਈ ਟਰਾਲੀਆਂ ਭਰ ਭਰ ਕੇ ਘਰ ਛੱਡ ਕੇ ਜਾ ਰਹੇ ਆ। ਕਿੰਨਾ ਕੁ ਚਿਰ ਪੰਜਾਬ ਆ ਜਿਹੜਾ ਉਹ ਸੰਤਾਪ ਹੰਢਾਏਗਾ? ਪੰਜਾਬ ਦੀ ਨੌਜਵਾਨੀ, ਪੰਜਾਬ ਦੀਆਂ ਫਸਲਾਂ ਕਿੰਨਾ ਕੁ ਚਿਰ ਤਬਾਹ ਹੁੰਦੀਆਂ ਰਹਿਣਗੀਆਂ? ਇਹ ਤੁਹਾਡਾ ਘਰ ਹੈ ਜੀ?
ਨਹੀਂ, ਇਹ ਹੁਣ ਇਹ ਸਾਡੇ ਗੁਆਂਢ।
ਇਲਾਕਾ ਤਾਂ ਆਪਣਾ ਨਾ?
ਇਲਾਕਾ ਆਪਣਾ ਹੀ ਹੈ।
ਕੀ ਪ੍ਰਸ਼ਾਸਨ ਵੱਲੋਂ ਸਾਰ ਲਈ ਜਾ ਰਹੀ ਤੁਹਾਡੀ ਕਿ ਨਹੀਂ?
ਆ ਭਾਜੀ ਜੀ, ਮੈਂ ਹੈਗਾ ਗੋੜੇ ਦੇ 10 ਪਿੰਡਾਂ ਦਾ ਤੇ ਹਾਂਜੀ।
10 ਪਿੰਡਾਂ ਦੇ ਪ੍ਰਧਾਨ ਹੋ ਤੁਸੀਂ? ਓਕੇ।
ਇਹ ਤੇਰੇ ਨਾ ਭਾਜੀ, ਇੱਕ ਘਰ ਹੈਗਾ ਫੁੰਮਣ ਸਿੰਘ ਦਾ, ਇੱਕ ਹੈਗਾ ਗਜਿੰਦਰ ਸਿੰਘ ਦਾ, ਤੇ ਡੀਸੀ ਨੇ ਆਖਿਆ ਇਹਨਾਂ ਦੇ ਪਰਚਾ ਕੱਟਿਆ ਜਾਏਗਾ, ਠੀਕ ਹੈ।
ਕਿੰਨਾਂ ਦੇ ਕੱਟਿਆ ਜਾਏਗਾ?
ਇਹਨਾਂ ਦਾ ਤੇ ਫੁੰਮਣ ਸਿੰਘ ਦਾ।
ਕਾਹਤੋਂ ਕੱਟਿਆ ਜਾਏਗਾ?
ਮੈਨੂੰ ਇਹ ਨਹੀਂ ਗੱਲ ਦਾ ਪਤਾ ਹੈਗਾ।
ਨਹੀਂ, ਤੇਰੇ ਨਾਲ ਇੱਕ ਠੋਕ ਕੇ ਖੜਾਂਗੇ ਪਰਚਾ, ਕੋਈ ਗੱਲ ਨਹੀਂ, ਜਿੰਨੇ ਜੋਗੇ ਹੋਏ ਤੇਰੇ ਨਾਲ ਖੜਾਂਗੇ ਇੱਕ ਠੋਕ ਕੇ।
ਹਾਂਜੀ।
ਹਾਂ, ਤੇ ਇਹ ਪ੍ਰਸ਼ਾਸਨ ਵੱਲੋਂ ਕੀ ਮਦਦ ਮਿਲ ਰਹੀ ਹੈ ਕੋਈ ਕਿ ਨਹੀਂ?
ਨਹੀਂ ਨਹੀਂ ਭਾਜੀ, ਇੱਥੇ ਕੋਈ ਨਹੀਂ ਆਇਆ। ਇੱਕ ਮਿੰਟ, ਕੋਈ ਨਹੀਂ ਆਇਆ ਇੱਥੇ। ਹੁਣ 15 ਦਿਨ ਹੋ ਗਏ ਨੇ, ਅਸੀਂ ਮਿੰਨਤਾਂ ਕੀਤੀਆਂ ਨੇ ਠੇਕੇਦਾਰ ਨੂੰ ਆ ਕੇ, ਠੇਕੇਦਾਰ ਨੇ ਗੱਟੇ ਤੇ ਰੋਕ ਦਿੱਤੇ ਨੇ, ਕੋਈ ਗੱਟਾ ਲੱਗਿਆ ਕੁਛ ਨਹੀਂ। ਇਹਨਾਂ ਦੇ ਬਹੁਤ ਜ਼ਿਆਦਾ ਨੁਕਸਾਨ ਹੋਏ ਨਾ, ਤੇ ਆਹ ਵੇਖੋ ਪੁਲਿਸਾਂ ਦਾ ਵੀ।
ਆਹ ਦੇਖੋ ਜੀ, ਆਹ ਫੋਨ ਦਿਖਾਓ। ਆਹ ਦੇਖੋ ਜੀ, ਕਿੰਨਾ ਪਾਣੀ, ਇੱਕਦਮ ਪਾਣੀ ਦਾ ਪੱਧਰ ਕਿੰਨਾ ਵੱਧ ਚੁੱਕਾ ਜੀ। ਦੇਖੋ, ਆਹ ਦੇਖੋ ਜੀ, ਪਾਣੀ ਦਾ ਪੱਧਰ ਲਗਭਗ 80-90 ਦੀ ਸਪੀਡ ਤੇ ਪਾਣੀ ਆ ਰਿਹਾ ਜੀ। ਵੇਖੋ, ਆਹ ਦੇਖੋ ਜੀ, 40-40 ਫੁੱਟ ਇੱਥੇ ਜਿਹੜਾ ਪਾਣੀ ਆ, ਪਾਣੀ ਦਾ ਪੱਧਰ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਜਿਹੜਾ ਉਹ ਵੱਧ ਗਿਆ ਜੀ। ਔਰ ਆਹ ਤੁਸੀਂ ਘਰ ਦੇ ਹਾਲਾਤ ਦੇਖ ਲਓ, ਘਰ ਵਾਲੇ ਜਿਹੜਾ ਉਹ ਘਰ ਛੱਡਣ ਨੂੰ ਮਜਬੂਰ ਹੋ ਗਏ ਆ ਜੀ। ਆਹ ਤੁਸੀਂ ਦੇਖ ਲਓ, ਆਹ ਬੱਚੇ ਨੌਜਵਾਨ। ਅੱਛਾ, ਆ ਇੱਧਰ ਆਓ ਵੀ, ਚਲ ਆਹ ਫੜੀਂ, ਇੱਕ ਫੜੀਂ ਓਏ, ਇੱਕ ਆਹ ਫੜੀਂ ਸਰ, ਇਹਨੂੰ ਨਾ ਹਲਾਈਂ, ਇਹਨੂੰ ਨਾ ਹਲਾਈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਇੱਥੋਂ 40-40 ਫੁੱਟ ਢਾਹ ਲੱਗ ਗਈ ਸਾਨੂੰ, ਪੰਜ ਛੇ ਘਰ ਆਂ।
ਜੀ, ਜੀ।
ਕੋਈ ਸਾਡੀ ਮਦਦ ਨਹੀਂ ਕੀਤੀ ਕਿਸੇ ਨੇ, ਕੋਈ ਪੰਚਾਇਤ ਦੀ ਥਾਂ ਨਹੀਂ ਕਿਤੇ ਮਿਲੀ।
ਜੀ, ਜੀ।
ਸਾਡੇ ਕਮਰੇ ਢਹਿ ਗਏ, ਅਸੀਂ ਗਰੀਬ ਬੰਦੇ ਆਂ, ਪੈਲੀ ਸਾਰੀ ਢਹਿ ਗਈ ਸਾਡੀ, ਕੁਛ ਨਹੀਂ ਰਹਿ ਗਿਆ ਸਾਡੇ ਕੋਲ, ਬਸ ਆਹ ਥਾਂ ਥਾਂ ਹੈਗਾ ਸੀ। ਹੁਣ ਕਿੱਥੇ ਜਾਈਏ? ਉਹ ਟਰਾਲੀਆਂ ਲਿਆਂਦੀਆਂ ਨੇ, ਸਮਾਨ ਸਾਰਾ ਕੱਢ ਲਿਆ, ਉਹ ਵੇਖੋ ਉੱਧਰ।
ਉੱਥੇ ਤੁਹਾਨੂੰ।
ਨਹੀਂ ਤੇ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੋਈ ਮਦਦ ਨਹੀਂ ਮਿਲੀ?
ਨਹੀਂ, ਕੋਈ ਮਦਦ ਨਹੀਂ ਮਿਲੀ ਸਾਨੂੰ ਕਿਤੇ ਨਹੀਂ। ਥਾਂ ਦੇ ਰਿਸ਼ਤੇਦਾਰਾਂ ਥਾਂ ਰੱਖਣ ਲੱਗਿਆ।
ਤੇ ਹਾਲੇ ਵੀ ਬਾਈ ਜੀ ਮੈਂ ਸਮਝਦਾ ਜੇਕਰ ਨੌਜਵਾਨ ਸੰਗਤ ਜਾਂ ਹੰਬਲਾ ਮਾਰੇ ਤੇ ਬਚਾਇਆ ਜਾ ਸਕਦਾ ਵੱਡੇ ਨੁਕਸਾਨ ਹੋਣ ਤੋਂ।
ਹਾਂਜੀ ਬਿਲਕੁਲ, ਐਸਡੀਐਮ ਨੂੰ ਕਿਹਾ, ਇੱਥੇ ਨਹੀਂ ਲੱਗਣ ਦਿੱਤੇ ਗੱਟੇ ਉਹਨੇ।
ਅੱਛਾ, ਕਿਉਂ ਨਹੀਂ ਲੱਗਣ ਦਿੱਤੇ ਜੀ?
ਠੇਕੇਦਾਰ ਨੇ ਕਿਹਾ ਨਹੀਂ, ਉਹ ਆਂਦੇ ਇੱਥੇ ਲੋੜ ਹੀ ਨਹੀਂ ਗੀ, ਇੱਥੇ ਨਹੀਂ ਅਸੀਂ ਬੰਨ ਨੂੰ ਸੇਫ।
ਤੇ ਜੇਕਰ ਜੇ ਲੋੜ ਨਹੀਂ ਕਹਿੰਦੇ ਹੈਗੀ, ਜੇਕਰ ਇਹਦੇ ਵਿੱਚ ਪਾਣੀ ਵੜ ਗਿਆ ਉਹਦੇ ਜ਼ਿੰਮੇਵਾਰ ਫਿਰ ਕੌਣ ਹੋਊਗਾ ਜੀ?
ਕੋਈ ਵੀ ਨਹੀਂ, ਪ੍ਰਸ਼ਾਸਨ ਹੋਵੇ ਤੇ ਜ਼ਿੰਮੇਵਾਰ। ਇੱਥੇ ਘਰ ਬਣਾ ਕੇ ਦੇਵਣ ਸਾਨੂੰ, ਕਿਤੇ ਥਾਂ ਦੇਵਣ ਲੈ ਕੇ, ਕਿਤੇ ਕਿਤੇ ਪਚੇਤੀ ਥਾਂ ਉੱਥੇ ਦੇਵਣ ਸਾਨੂੰ।
ਅੱਛਾ, ਇਹ ਅੱਛਾ ਅੱਛਾ, ਆਹ ਥੱਲੇ ਤੁਸੀਂ ਆਪ ਲਾਏ ਆ।
ਅਸੀਂ ਕਿੱਥੇ ਜਾਈਏ? ਗੱਟੇ ਅਸੀਂ ਅਸੀਂ ਦਿਹਾੜੀ ਲਾ ਕੇ ਆਪ ਗੱਟੇ ਲਵਾਏ ਨੇ ਉੱਥੋਂ।
ਅੱਛਾ, ਹੁਣ
ਐਸਡੀਐਮ ਕਹਿੰਦਾ ਨਹੀਂ ਗੱਟੇ ਲਾਉਣ, ਡੀਸੀ ਆਂਦੀ ਤੇਰੇ ਤੇ ਪਰਚਾ ਕਰਨ ਦੀ। ਮੈਂ ਕਰ ਦੇ, ਮੈਂ ਕਰਦਾ ਮਾਲਕ ਹਾਂ।
ਡੀਸੀ ਕਾਹਤੋਂ ਕਹਿੰਦੀ ਪਰਚਾ ਕਰ ਦੇਣਾ?
ਆਂਦੀ ਤੁਸੀਂ ਉੱਠੋ ਇੱਥੋਂ। ਮੈਂ ਕਿਹਾ ਸਾਡੀ ਮਾਲਕੀ ਥਾਂ।
ਕਾਹਤੋਂ
ਆਂਦੀ ਉੱਠੋ ਇੱਥੋਂ, ਜਾਓ ਤੁਸੀਂ।
ਵੀ ਕਹਿੰਦੇ ਹੋਣੇ ਵੀ ਤੁਸੀਂ ਸਮਾਨ ਕੱਢ ਲਓ ਆਪਦਾ।
ਹਾਂਜੀ, ਸਮਾਨ ਕੱਢ ਲਓ। ਅਸੀਂ ਕਿਹਾ ਕਿਉਂ ਕੱਢੀਏ, ਸਾਡੀ ਅਜੇ ਸਾਡਾ ਘਰ ਛੱਡਣ ਤੇ ਮਜਬੂਰੀ ਹੈ, ਅਸੀਂ ਕਿੱਧਰ ਜਾਈਏ?
ਬਿਲਕੁਲ ਜੀ, ਬਿਲਕੁਲ ਬਾਈ ਜੀ, ਜਿਹੜਾ ਘਰ ਇੱਕ ਇੱਕ ਇੱਟ ਕਮਾਈ ਦੇ ਨਾਲ ਬਣਾਈ ਹੋਵੇ, ਕਿ ਕੌਣ ਛੱਡਣ ਨੂੰ, ਕਿ ਕੋਈ ਵੀ ਨਹੀਂ ਛੱਡੇਗਾ।
ਜੇ ਇਹ ਥਾਂ ਇੱਥੋਂ ਛੱਡਦੇ ਨੇ, ਜੇ ਕਿਤੇ ਵੀ ਬੰਨ ਤੇ ਬਹਿੰਦੇ ਨੇ, ਕੋਈ ਕੱਲ੍ਹ ਨੂੰ ਧੱਕਾ ਮਾਰਦਾ ਜਾਂ ਕਿਤੇ ਵੀ ਇਹਨਾਂ ਨੂੰ ਕੋਈ ਪੱਕਾ ਟਿਕਾਣਾ ਕੋਈ ਦੇਵੇ ਸਰਕਾਰ, ਜਾਂ ਕੋਈ ਵੀ ਇਹਦੇ ਮਦਦ ਕਰੇ ਕੋਈ ਵੀਰ ਸੱਜਣ ਜਾਂ ਜਿੰਨੇ ਵੀ ਕੋਈ ਹੈਗੇ ਨੇ ਆਪਣੇ ਸੇਵਾਦਾਰ ਜਾਂ ਕੋਈ ਵੀ ਕਰ ਕਰਾ ਕੇ ਇਹਨਾਂ ਦਾ ਟਿਕਾਣਾ ਬਣਾਇਆ ਜਾਏ, ਜਿੱਥੇ ਇਹਨਾਂ ਦੇ ਬੱਚੇ ਵੀ ਸੇਫ ਰਹਿਣ ਤੇ ਇਹਨਾਂ ਦੇ ਮਾਲ ਡੰਗਰ ਵੀ ਸੇਫ ਰਵੇ ਤੇ ਆਹ ਵੀ ਸਹੀ ਰਹਿਣ।
ਬਿਲਕੁਲ ਜੀ।
ਇੱਥੇ ਤੇ ਅੱਜ ਵੀ ਜੁੜੇ ਤੇ ਕੱਲ੍ਹ ਵੀ ਜਿਹੜੇ ਹੁਣ ਸਮਾਨ ਚੱਕ ਕੇ ਟਰਾਲੀ ਤੇ ਲੱਦ ਲਿਆ, ਹੁਣ ਕਿੱਥੇ ਲਾਉਣਗੇ, ਕਿੱਥੇ ਰਹਿਣਗੇ?
ਟਰਾਲੀ ਤੁਹਾਨੂੰ ਇੱਥੇ ਵੀਡੀਓ
ਉਰੇ ਆ ਪੁੱਤ, ਉਰੇ ਆ, ਉਰੇ ਆ, ਤੂੰ ਆ ਰਿਹਾ,
ਗਰਾਊਂਡ 'ਚ, ਸੜਕ ਤੇ, ਕਿਤੇ ਵੀ।
ਵੀਡੀਓ ਤੁਹਾਨੂੰ ਲਾਈਵ ਕਰਕੇ ਵਿਖਾਣੇ ਆ।
ਉਰੇ ਆ ਬੱਚੂ, ਉਰੇ ਆ। ਨਹੀਂ, ਇਹ ਬੱਚੇ, ਇਹ ਮੁੰਡਾ ਨਹੀਂ, ਉਰੇ ਆ ਪੁੱਤ, ਤੂੰ ਆ ਤੇਜ, ਉਰੇ ਆ, ਉਰੇ ਆ। ਕਹਿ ਰਹੇ ਆ ਵੀ ਜੇਕਰ ਤੁਸੀਂ ਜਾਨ ਬਚਾਉਣੀ ਘਰ ਛੱਡ ਕੇ ਜਾਓ। ਘਰ ਛੱਡ ਕੇ ਜਾਓਗੇ ਤੁਸੀਂ?
ਨਹੀਂ।
ਨਹੀਂ ਜਾਣਾ ਘਰ ਛੱਡ ਕੇ?
ਨਹੀਂ।
ਕਿਉਂ ਨਹੀਂ ਜਾਣਾ ਘਰ ਛੱਡ ਕੇ ਪੁੱਤ?
ਸਾਡਾ ਘਰ ਆ।
ਹੈਂ, ਤੁਹਾਡਾ ਘਰ ਏ?
ਸਾਡਾ ਘਰ ਹੈਗਾ। ਹਾਂਜੀ।
ਤੇ ਸਰਕਾਰ ਤਾਂ ਕਹਿ ਰਹੀ ਹੈ ਔਰ ਪ੍ਰਸ਼ਾਸਨ ਕਹਿ ਰਿਹਾ ਵੀ ਪਾਣੀ ਵੱਧ ਰਿਹਾ ਵੀ ਤੁਸੀਂ ਘਰ ਛੱਡ ਕੇ ਚਲੇ ਜਾਓ ਜੇ ਜਾਨ ਬਚਾਉਣੀ ਏ।
ਅਸੀਂ ਕਾਹਤੋਂ ਛੱਡ ਕੇ ਜਾਈਏ?
ਵੇਖੋ ਜੀ, ਇੱਕ ਬੱਚਾ ਕਹਿ ਰਿਹਾ ਵੀ ਅਸੀਂ ਕਿੱਥੇ ਜਾਈਏ ਘਰ ਛੱਡ ਕੇ, ਤੇ ਗੱਲ ਇਸ ਛੋਟੇ ਬੱਚੇ ਦੀ ਬਿਲਕੁਲ ਸਹੀ ਏ। ਜਿਹੜਾ ਇੱਕ ਇੱਕ ਇੱਟ ਲਾ ਕੇ ਮਿਹਨਤ ਦੀ ਕਮਾਈ ਦੇ ਨਾਲ ਕਿਰਤ ਕਰਕੇ ਘਰ ਬਣਾਇਆ ਹੋਵੇ ਬਈ ਉਹਨੂੰ ਛੱਡਣ ਨੂੰ ਜੀ ਨਹੀਂ ਕਰਦਾ। ਆਪ ਇਨਸਾਨ ਭਲਾ ਮਰ ਜਾਵੇ ਪਰ ਘਰ ਨੂੰ ਛੱਡਣ ਨੂੰ ਕਿਸੇ ਦਾ ਜੀ ਨਹੀਂ ਕਰਦਾ। ਔਰ ਕਿਤੇ ਨਾ ਕਿਤੇ ਇਹ ਸਿਸਟਮ ਦੀ ਕਮੀ ਦੇ ਨਾਲ ਆ ਜਿਹੜਾ ਇਹ ਐਡਾ ਵੱਡਾ ਨੁਕਸਾਨ ਹੋਇਆ ਹੈ। ਸਾਰਾ ਦੋਸ਼ ਸਿਸਟਮ ਦਾ ਵੀ ਨਹੀਂ ਦੇ ਰਹੇ, ਪਰ ਕੁਛ ਕੁਦਰਤੀ ਕਰੋਪੀ ਹੈ, ਕੁਛ ਸਿਸਟਮ ਦੇ ਕਰਕੇ।
ਵੀਰੇ, ਤੁਹਾਨੂੰ ਇੱਧਰ ਵਿਖਾਣੇ ਆ ਕਿਹੜਾ ਸਮਾਨ, ਅਸੀਂ ਤਿੰਨ ਚਾਰ ਟਰਾਲੀਆਂ ਸਮਾਨ ਉਹ ਤੁਹਾਨੂੰ ਉੱਧਰ ਦਿਖਾਣੇ। ਆ ਜਾਓ ਮਾੜਾ ਜਿਹਾ ਉੱਪਰ ਆਓ ਸਾਡੇ ਉੱਪਰ, ਤੁਹਾਨੂੰ ਦਿਖਾਣੇ।
ਆਜੋ ਆਜੋ, ਬੋਲ ਬੋਲ।
ਪਹਿਲਾਂ ਵੀ ਹੜ੍ਹਾਂ ਕਾਰਨ ਵੀ ਸਾਡੇ ਡੈਡੀ ਦੀ ਮੌਤ ਹੋ ਗਈ ਸੀਗੀ, ਉਦੋਂ ਵੀ ਕਿਸੇ ਵੀ, ਹਾਂਜੀ, ਕਿਸੇ ਨੇ ਸਾਡੀ ਸਹਾਇਤਾ ਲਈ, ਕਿਸੇ ਨੇ ਮਦਦ ਨਹੀਂ ਕੀਤੀ ਗੀ।
23 ਚ? ਓ ਹੋ,
ਅਤੇ ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਵੇਂ ਸਾਨੂੰ ਸਰਕਾਰਾਂ ਕਹਿ ਰਹੀਆਂ ਨੇ ਕਿ ਥਾਂ ਜਗ੍ਹਾ ਛੱਡੋ, ਅਗਰ ਸਾਨੂੰ ਜਗ੍ਹਾ ਕੋਈ ਟਿਕਾਣਾ ਪੱਕਾ ਦੇਣ ਤਾਂ ਫਿਰ ਹੀ ਅਸੀਂ ਜਾਈਏ।
ਬਿਲਕੁਲ ਜੀ,
ਅਸੀਂ ਜੇ ਕੱਲ੍ਹ ਨੂੰ ਉੱਥੇ ਕੋਈ ਉਹ ਐਕਸ਼ਨ ਚੱਕਦੇ ਨੇ, ਅਸੀਂ ਕਿੱਥੇ ਜਾਈਏ ਫਿਰ ਮੁੜ ਕੇ?
ਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ। ਆ ਜਾਓ, ਉਧਰ ਦਿਖਾਉਣੇ, ਲੈ ਚੱਲਦਾ ਰਹਿੰਦੇ।
ਆਓ ਲਾਈਵ ਵੀਰੇ, ਉੱਧਰ ਵੇਖੋ ਸਾਡਾ ਸਮਾਨ ਦੇਖੋ।
ਆ ਇੱਧਰ ਇੱਧਰ ਇੱਧਰ, ਉਧਰ ਦਿਖਾਉਣੇ ਪਹਿਲਾਂ ਮਾੜਾ ਜਿਹਾ।
ਕਿੱਧਰ ਜਾਈਏ? ਸਾਨੂੰ ਥਾਂ ਦੇਵਣ, ਸਾਡੀ ਸੇਵਾ ਕਰੋ ਕੋਈ।
ਆਇਓ ਆਇਓ।
ਆਹ ਮਾੜੇ ਦਿਖਾ ਦਿਓ।
ਆਹ ਵੇਖੋ ਕਿੰਨਾ ਸਮਾਨ ਲੱਗਿਆ ਕੱਢਣ।
ਇਹ ਵੇਖੋ ਜੀ,
ਆਹ ਵੇਖੋ ਵਿਚਾਰੇ।
ਭੈਣਾਂ ਭਰਾਵਾਂ ਵੱਲੋਂ ਜਿਹੜਾ ਉਹ ਘਰ ਛੱਡਣ ਲਈ ਮਜਬੂਰੀ ਇੰਨੀ ਆ ਗਈ ਹੈ ਜੀ, ਘਰ ਛੱਡਣ ਲਈ ਤਿਆਰ ਹੋ ਗਏ ਆ। ਹੁਣ ਘਰ ਛੱਡ ਕੇ ਇਨਸਾਨ ਕਿੰਨਾ ਕੁ ਚਿਰ ਘਰ ਤੋਂ ਬਾਹਰ ਜਾਏਗਾ ਜੀ? ਆਖਿਰ ਤਾਂ ਘਰ ਘਰ ਹੀ ਹੁੰਦਾ ਹੈ। ਆਪਾਂ ਇੱਕ ਦਿਨ ਰਿਸ਼ਤੇਦਾਰੀ 'ਚ ਚਲੇ ਜਾਈਏ ਸਵੇਰੇ ਤੇ ਸ਼ਾਮ ਨੂੰ ਜੀ ਕਰਦਾ, ਵੱਢ ਵੱਢ ਖਾਂਦਾ ਵੀ ਆਪਦੇ ਘਰੇ ਹੀ ਚੱਲੀਏ, ਆਪਦੇ ਪਰਿਵਾਰ 'ਚ ਹੀ ਚੱਲੀਏ, ਆਪਦੇ ਜੀਆਂ 'ਚ ਹੀ ਚੱਲੀਏ। ਤੇ ਦੇਖੋ ਸਮਾਨ ਕੱਢ ਕੇ ਘਰਾਂ ਚੋਂ ਬਾਹਰ ਆਵੇ ਤਰਪਾਲ, ਕਿਉਂਕਿ ਬਾਰਿਸ਼ ਆ ਗਈ ਹੈ। ਇੱਕ ਪਰਮਾਤਮਾ ਪਤਾ ਨਹੀਂ ਕੀ ਪੰਜਾਬ ਦੇ ਨਾਲ ਨਾਰਾਜ਼ਗੀ ਉਹਦੀ। ਬਾਰਿਸ਼ ਆ ਜਿਹੜੀ ਪਤਾ ਹੀ ਨਹੀਂ ਲੱਗਦਾ ਕਦੋਂ ਆ ਜਾਣੀ। ਬਾਰਿਸ਼ ਆ ਜਿਹੜੀ ਉਹਦੇ ਨਾਲ ਆ ਜਿਹੜਾ ਹੜ੍ਹਾਂ ਦੇ ਚਾਂਸ ਆ ਜਿਹੜਾ ਉਹ ਜ਼ਿਆਦਾ ਵੱਧ ਜਾਂਦੇ ਆ। ਔਰ ਪਾਣੀ ਦੀ ਸਪੀਡ ਚੈੱਕ ਕਰ ਲਓ ਜੀ, ਆਹ ਦੇਖੋ ਪਾਣੀ ਹੱਦ ਤੋਂ ਜ਼ਿਆਦਾ ਜਿਹੜਾ ਪਾਣੀ ਫਰਾਰੀ ਗੱਡੀ ਦੀ ਸਪੀਡ ਦੇ ਨਾਲੋਂ ਜ਼ਿਆਦਾ ਪਾਣੀ ਜਿਹੜਾ ਸਪੀਡ ਦੇ ਨਾਲ ਆ ਰਿਹਾ ਹੈ। ਔਰ ਰੱਬ ਵੀ ਰੁੱਸਿਆ ਏ ਸਾਡੇ ਨਾਲ, ਲੋਕ ਤਾਂ ਰੁੱਸੇ ਹੀ ਰੁੱਸੇ ਨੇ, ਰੱਬ ਵੀ ਰੁੱਸ ਗਿਆ ਇਸ ਵਾਰ ਸਾਡੇ ਨਾਲ। ਬਾਈ ਜੀ 2 ਮਿੰਟ ਦਿਓ, ਮੈਂ ਕਰਦਾ ਫੋਨ। ਔਰ ਸਾਰੇ ਦਾਨੀ ਸੱਜਣਾ ਭਰਾਵਾਂ ਨੂੰ ਮੈਂ ਬੇਨਤੀ ਕਰਨਾ ਚਾਹਣਾ ਹੈ, ਕਿਸੇ ਤੋਂ ਆਸ ਨਹੀਂ ਹੈਗੀ ਪੰਜਾਬੀਓ, ਤੁਸੀਂ ਸਾਰੇ ਇਸ ਪਿੰਡ ਦਾ ਸਾਥ ਦਿਓ ਤਗੜੇ ਹੋ ਕੇ। ਵੱਡੀ ਗਿਣਤੀ ਦੇ ਵਿੱਚ ਇੱਥੇ ਤੁਸੀਂ ਮਿੱਟੀ ਲੈ ਕੇ ਔਰ ਖਾਲੀ ਬੋਰੀਆਂ ਲੈ ਕੇ ਆਵੋ।
ਮੈਂ ਭਾਈ ਕੋਲ 10-10 ਪਿੰਡਾਂ ਦੇ ਵਿਧਾਨ ਸਾਹਿਬ ਨੇ ਗੱਟੇ ਬੜੇ ਮੈਂ ਲਵਾਏ ਨੇ ਇਹਨਾਂ ਦੇ। ਮੈਂ ਘਰ 'ਚ ਕਿ ਮਤਲਬ ਜੇ ਨਹੀਂ ਹੋਵੇ ਕਿਸਾਨ, ਮੈਂ ਬੜਾ ਕੁਛ ਕੀਤੀ ਏ। ਉਹ ਕਿੰਨੀ ਵੀ ਲੇਬਰ ਦਾ ਚਲਦੀ ਪਈ ਏ, ਬੰਦ ਤੇ ਕੰਮ ਹੋ ਰਿਹਾ ਤੇ ਮੈਂ ਕਰਾਉਂਦਾ ਪਿਆ ਕੰਮ ਸਾਰਾ ਵੀ। ਕੋਈ ਬੰਦਾ ਦਿਹਾੜੀ ਦਾ ਲੱਗਿਆ ਉਹ ਨਹੀਂ, ਉਹ ਮੈਂ ਸਾਰਾ ਕੰਮ ਮਤਲਬ ਕਰਾਉਂਦਾ ਪਿਆ। 10 ਪਿੰਡਾਂ ਵਾਲਾ ਤੇ ਵਿਧਾਨ ਸਾਹਿਬ ਬੋਲਦਾ, ਕਿੰਨਾ ਵੀ ਕੰਮ ਕੀਤਾ ਬਹੁਤ ਜ਼ਿਆਦਾ ਮੈਂ ਹੀ ਕੀਤਾ ਕੰਮ। ਬਸ ਇਹੋ ਮੇਰੀ ਅਪੀਲ ਏ।
ਏਕਮਾ ਪੁੱਤ, ਤੂੰ ਆਹ ਫੋਨ ਫੜ ਲੈ। ਏਕਮਾ, ਤੂੰ ਆਹ ਫੋਨ ਫੜ। ਸੋ ਪਾਣੀ ਦੇਖੋ ਮੇਰੇ ਭਰਾਵੋ, ਆਹ ਦੇਖੋ ਪਾਣੀ ਦੀ ਸਥਿਤੀ। ਪਿੰਡ ਰੁਕਣੇ ਵਾਲਾ, ਕਸਬਾ ਮਖੂ ਦਾ ਇਹ ਪਿੰਡ ਆ ਜੀ। ਸੋ ਜੇਕਰ ਪੰਜਾਬੀਓ ਤੁਸੀਂ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਦੇ ਹੋ, ਪਿੰਡ ਦਾ ਸਾਥ ਦਿੰਦੇ ਹੋ, ਹਜ਼ਾਰਾਂ ਏਕੜ ਆ ਜਿਹੜੇ ਪੰਜਾਬ ਦੇ ਬਚ ਜਾਣਗੇ, ਨਹੀਂ ਤੇ ਇੱਥੇ ਘਰਾਂ ਦੇ ਘਰ ਤਬਾਹ ਹੋ ਜਾਣਗੇ। ਆਹ ਮੇਨ ਬੰਨ੍ਹ ਆ ਜੀ, ਤੁਹਾਨੂੰ ਦਿਖਾਉਣਾ ਮੈਂ, ਜੇਕਰ ਉਹ ਬੰਨ੍ਹ ਟੁੱਟ ਗਿਆ ਤੇ ਪਿੰਡਾਂ ਦੇ ਪਿੰਡ ਆ ਜਿਹੜੇ ਉਹ ਤਬਾਹ ਹੋ ਜਾਣਗੇ। ਸੋ ਆਹ ਤੁਸੀਂ ਪਾਣੀ ਦੀ ਸਪੀਡ ਚੈੱਕ ਕਰ ਲਓ, ਮੇਰੇ ਦੇਖਦਿਆਂ ਦੇਖਦਿਆਂ ਹੀ 3-4 ਫੁੱਟ ਪਾਣੀ ਵੱਧ ਗਿਆ ਜੀ। ਔਰ ਆਹ ਜਿੱਥੋਂ ਤੱਕ ਨਜ਼ਰ ਜਾਂਦੀ ਹੈ ਜੀ, ਤਹਿਸ ਨਹਿਸ ਹੋ ਗਿਆ, ਸਾਰੀਆਂ ਫਸਲਾਂ ਜਿਹੜੀਆਂ ਉਹ ਖਰਾਬ ਹੋ ਗਈਆਂ, ਤਬਾਹ ਹੋ ਗਈਆਂ। ਜੇਕਰ ਸਮਾਂ ਹਜੇ ਵੀ ਵਿਚਾਰਿਆ ਜਾ ਸਕਦਾ ਏ, ਹਜੇ ਵੀ ਮੌਕਾ ਸੰਭਾਲਿਆ ਜਾ ਸਕਦਾ ਏ। ਜੇਕਰ ਮੌਕੇ ਤੇ ਤੁਸੀਂ ਹਜੇ ਵੀ ਆ ਜਾਂਦੇ ਹੋ ਤੇ ਮੈਂ ਕਹਿੰਦਾ ਵੀ ਇਹ ਫਸਲ ਵੀ ਬਚਾਈ ਜਾ ਸਕਦੀ ਏ, ਪਰਿਵਾਰ ਵੀ ਬਚਾਏ ਜਾ ਸਕਦੇ, ਪਸ਼ੂ ਵੀ ਬਚਾਏ ਜਾ ਸਕਦੇ ਆ। ਤੇ ਸਮਾਂ ਗਵਾਓ ਨਾ, ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਇਕਜੁੱਟ ਹੋ ਕੇ ਪੰਜਾਬ ਦੇ ਭੈਣੋ ਤੇ ਭਰਾਵੋ, ਇੱਥੇ ਪਿੰਡ ਰੁਕਣੇ ਵਾਲਾ ਵਿਖੇ ਪਹੁੰਚੋ ਵੱਡੀ ਗਿਣਤੀ ਦੇ ਵਿੱਚ। ਆਪਣਾ ਸਰਦਾਰ ਜੀ, ਇਹੀ ਪਿੰਡ, ਆਹੀ ਘਰ ਆ?
ਨਹੀਂ, ਇੱਥੇ ਆਪਣਾ ਨਾਲ ਹੀ ਹੈ ਜੀ।
ਅੱਛਾ, ਨਾਲ ਹੀ ਘਰ ਆ। ਕਿੱਥੇ ਜਾ ਰਹੇ ਹੋ ਤੁਸੀਂ?
ਇੱਥੇ ਹੀ ਆਇਆ, ਪਾਣੀ ਥੋੜ੍ਹਾ ਟੈਨਸ਼ਨ ਜੀ ਬਣੀ ਸੀ।
ਕੀ ਘਰ ਛੱਡ ਕੇ ਜਾਓਗੇ ਫਿਰ ਤੁਸੀਂ?
ਫਿਰ ਉਹ ਇਹੀ ਹਾਲਾਤ ਬਣ ਸਕਦੇ, ਹੋਰ ਕੀ ਕਰ ਸਕਦੇ ਆ, ਘਰ ਛੱਡਣਾ ਪੈ ਸਕਦਾ ਹੈ।
ਵੇਖੋ ਜੀ, ਇਹ ਕਿੰਨੇ ਸਾਲ ਦਾ ਬੱਚਾ ਜੀ?
ਛੋਟੇ ਛੋਟੇ ਜਵਾਕਾਂ ਨੂੰ ਕਿੱਥੇ ਲੈ ਕੇ ਜਾਵਾਂਗੇ? ਇਹ ਆ ਜੀ 3 ਸਾਲਾਂ ਦਾ ਜੀ ਬੱਚਾ।
3 ਸਾਲਾਂ ਦਾ ਬੱਚਾ।
ਹਾਂਜੀ। ਹਾਂਜੀ।
ਇਹ 3 ਸਾਲਾਂ ਦਾ ਬੱਚਾ, ਪੂਰਾ ਪਰਿਵਾਰ ਕਿੱਥੇ ਲੈ ਕੇ ਜਾਣ ਲੋਕ? ਕਹਿ ਤਾਂ ਦਿੰਦੇ ਆ ਵੀ ਜੇਕਰ ਤੁਸੀਂ ਜਾਨ ਬਚਾਉਣੀ ਹੈ ਤੇ ਘਰ ਛੱਡ ਕੇ ਚਲੇ ਜਾਓ। ਘਰ ਛੱਡ ਕੇ ਜਾਣ ਕਿੱਥੇ ਵੀ ਸਾਨੂੰ ਦੱਸਣ ਕੋਈ, ਇਹਨਾਂ ਭਰਾਵਾਂ ਨੂੰ ਕੋਈ ਦੱਸੇ। ਇਹ ਤਾਂ ਕਹਿ ਘਰ ਛੱਡ ਕੇ ਜਾਓ, ਪਰ ਜਾਣ ਕਿੱਥੇ? ਸਾਨੂੰ ਕੋਈ ਜਗ੍ਹਾ ਦਿਓ ਇਹਨਾਂ ਨੂੰ ਰਹਿਣ ਲਈ, ਕੋਈ ਸੇਫ ਜਗ੍ਹਾ ਦਿਓ, ਕਿੱਥੇ ਜਾਣ? ਰਿਸ਼ਤੇਦਾਰ ਅੱਜ ਕੱਲ੍ਹ ਮਾਹੌਲ ਹੀ ਕਲਯੁਗ ਹੀ ਇਦਾਂ ਦਾ ਆਇਆ ਪਿਆ, ਰਿਸ਼ਤੇਦਾਰ ਫੋਨ ਕਰਕੇ ਹਾਲ ਵੀ ਨਹੀਂ ਪੁੱਛਿਆ ਤੇ ਜਾਣ ਕੋਈ ਤੇ ਜਾਵੇ ਕਿੱਥੇ? ਔਰ ਪਾਣੀ ਦੇਖੋ, ਆਹ ਦੇਖੋ ਜੀ, ਆਹ ਬੋਰੀਆਂ ਹੁਣੇ ਦੇਖੋ ਸਾਰੀਆਂ ਦਿਸਦੀਆਂ ਸੀਗੀਆਂ, ਬੋਰੀਆਂ ਦੇ ਉੱਤੋਂ ਦੀ ਪਾਣੀ ਹੋ ਗਿਆ ਜੀ। ਦੇਖੋ 15-20 ਫੁੱਟ ਪਾਣੀ ਹੋ ਗਿਆ। ਔਰ ਇਹ ਤਾਂ ਸਰਾਸਰ ਯਾਰ, ਇਹਨੂੰ ਤਾਂ ਰੋਕਿਆ ਜਾ ਸਕਦਾ। ਇਹ ਜਿਹੜਾ ਬੰਨ ਆ ਇਹ।